ਦੱਸਨੇ ਤੁਹਾਨੂੰ ਸਾਰੀ ਨਾ ਮਿਲਾਉਂਦੇ ਆ।
ਖੇਤੀ ਦਾ।
ਆਹ ਕੰਮ ਆ ਮਾਲਕ ਦਾ।
ਤਰਪਾਲਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਠੀਕ ਠਾਕ? ਤੇ ਅਸੀਂ ਚੱਲੇ ਅੱਜ ਇਮੀਗਰੋਸ, ਤੁਹਾਨੂੰ ਮਾਰਕੀਟ ਦਿਖਾਉਂਦੇ ਇਮੀਗਰੋਸ। ਤੇ ਇਹਦਾ ਤੁਹਾਨੂੰ ਪਤਾ ਹੀ ਆ, ਪਿਛਲੀ ਵੀਡੀਓ 'ਚ ਦੱਸਿਆ ਸੀ। ਉਹ ਸਾਡਾ ਮਿੱਗੋ ਉਹ ਗੱਲ ਕਰਨ ਡਿਆ।
ਬਾਕੀ ਸਾਰੀਆਂ
ਗਾੜੀ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ, ਤੁਹਾਨੂੰ ਦੱਸਦੇ ਆ ਮਾਰਕੀਟ। ਅੱਜ ਬੱਸਾਂ ਬੁੱਸਾਂ ਬੰਦ ਸੀ, ਮਾਰਕੀਟਾਂ ਵੀ ਬੰਦ ਆ, ਨਤਾਲੇ ਇਹਨਾਂ ਦੇ ਚੱਲਣ ਡੇ ਆ ਤੇ ਤਾਂ ਕਰਕੇ ਸਾਰਾ ਕੁਝ ਬੰਦ ਆ। ਤੇ ਇਮੀਗਰੋਸ ਕੱਲੀ ਖੁੱਲੀ ਹੁੰਦੀ ਆ ਤੇ ਅਸੀਂ ਉੱਥੇ ਚੱਲੇ ਆ ਤੇ ਮਿਲਦੇ ਆ ਉੱਥੇ ਜਾ ਕੇ ਤੁਹਾਨੂੰ ਹੁਣ। ਤੇ ਦੱਸਨੇ ਰਾਹ 'ਚ ਵੀ ਕੁੱਖ ਨਹੀਂ ਚੱਲਣ ਡਿਆ, ਅੱਜ ਬੰਦ ਆ ਤੇ ਛੁੱਟੀਆਂ ਮਨਾਉਣ ਡੇ, ਸੱਤ ਤਰੀਕ ਤੱਕ ਛੁੱਟੀਆਂ ਹੁਣ ਇੱਥੇ।
ਸਾਰੀਆਂ ਮਾਰਕੀਟਾਂ ਬੰਦ ਨੇ।
ਧੁੱਪ ਲੱਗੀ ਆ, ਬੜਾ ਵਧੀਆ ਮੌਸਮ ਹੋਇਆ ਵਾ। ਤੇ ਆਹ ਸਟੇਡੀਅਮ ਆ ਫੁੱਟਬਾਲ ਵਾਲਾ, ਇੱਥੇ ਖੇਡੋ ਨਾਲ ਵੇਖੋ ਤੇ ਹਾਂ ਆਹ ਕੰਮ ਕੁੰਮ ਮੰਦੇ ਆ, ਧੁੱਪ ਸੇਕੋ ਜਿੱਦਾਂ ਇੰਡੀਆ ਸੇਕਦੇ, ਮੰਜੀ ਡਾਹ ਕੇ ਸੰਤਰਾ ਖਾਓ।
ਪੂਰਾ ਵਧੀਆ ਨਜ਼ਾਰੇ ਲਓ ਇੱਥੇ ਆ ਕੇ। ਸਿਆਲੋ ਸਿਆਲ ਧੁੱਪ ਸੇਕੋਗੇ, ਕੰਮ ਕੁੰਮ ਮੰਦੇ ਨੇ। ਆਪਣਾ ਮਾਲਟਾ।
ਮਾਲਟਾ, ਇੱਥੇ ਸੰਤਰੇ ਨੂੰ ਮਾਲਟਾ ਕਹਿੰਦੇ, ਮਾਲਟਾ।
ਹਾਂ, ਸਹੀ ਆ।
ਹਾਂ, ਤੇ ਐਪਲ ਨੂੰ ਮੇਲੇ ਕਹਿੰਦੇ ਆ ਤੇ ਬਨਾਨਾ ਨੂੰ ਬਨਾਨਾ ਹੀ ਕਹਿੰਦੇ ਆ।
ਹੋਰ ਧੁੱਪ ਦਾ ਨਜ਼ਾਰਾ ਆ ਜਾਣਾ ਬਾਹਰ ਆ ਕੇ।
ਬਾਕੀ ਸਟ੍ਰਾਬੇਰੀ ਨੂੰ ਫਰਾਗੋਲਾ ਕਹਿੰਦੇ ਆ।
ਹੂੰ।
ਤੇ ਇੰਨਾ ਕੀ ਪਤਾ, ਅਜੇ ਹੌਲੀ ਹੌਲੀ ਪਤਾ ਲੱਗੂਗਾ। ਬਾਕੀ ਹੁਣ ਕਿਹੜੀ ਚੀਜ਼ ਦੱਸੀਏ ਤੁਹਾਨੂੰ,
ਬੋਲੀ ਸਾਨੂੰ ਆਉਂਦੀ ਨਹੀਂ ਬਸ।
ਬੋਲੀ ਸਾਨੂੰ ਉਨੀ ਕੁ ਹੁੰਦੀ ਆ, ਜੁਗਾੜ ਲਾਉਣ ਵਾਲੀ, ਆਪਣੇ ਕੰਮ ਜੋਗੀ ਹੁੰਦੀ ਆ। ਆਹ ਵੀ ਇੱਥੇ ਆ ਚੀਜ਼ਾਂ ਬੜੀਆਂ ਬਣਾਉਂਦੇ ਆ।
ਨਾਲੇ ਗੁਰੂ ਹੈ ਇਹਨਾਂ ਦਾ ਇਹ।
ਹਾਂ, ਆਹ ਚੀਜ਼ਾਂ ਬਣਾਉਂਦੇ ਆ।
ਉਹ ਵੀ ਖੜਾ ਉਹ ਵੀ ਇਹ ਮਾਂ ਦੀ ਪੂਜਾ ਕਰਦੇ ਆ ਓਏ।
ਸਟੇਡੀਅਮ ਆ। ਤੇ ਜਾਓ, ਉਹ ਬੇਬੇ ਚਲ ਗਈ, ਜਾਓ ਗਾਂਡੀ, ਉਹ ਬਿਲਡਿੰਗ ਆ।
ਚਲੋ ਓਏ ਉਹਦੇ ਗਧੇ ਦੀ ਪੂਜਾ ਕਰਦੇ ਆ ਇਹ।
ਹੈ ਠੀਕ ਆ,
ਗਧਾ ਇਹਨਾਂ ਜਿਵੇਂ ਆਪਣੇ ਮੰਨਦੇ ਨੇ ਗਊ ਨੂੰ ਮੰਨਦੇ ਆ, ਉਵੇਂ ਗਧੇ ਨੂੰ ਮੰਨਦੇ ਨੇ ਪੂਜਾ ਕਰ।
ਚੱਲ ਬਣਾ ਲਾ ਨਾ। ਆਹ ਵੇ, ਆਹ ਸਟੇਡੀਅਮ ਆ, ਆਹ ਬੱਚਿਆਂ ਵਾਲਾ ਸਟੇਡੀਅਮ ਆ ਫੁੱਟਬਾਲ ਦਾ, ਇੱਥੇ ਬੱਚੇ ਖੇਡਦੇ ਆ। ਆਹ ਵੇਖੋ, ਅਸੀਂ ਲੰਘਣ ਦੇ ਰਾਹ 'ਚ ਤੇ ਪਰ ਜਾਵੇ ਆ ਬਰਫ਼ ਜੰਮੀ, ਬਰਫ਼ ਆ, ਬਰਫ਼ ਜੇ ਪਾਣੀ ਵੀ ਆ ਵੇਖੋ। ਆਹ ਵੇਖੋ ਬਰਫ਼ ਜੰਮੀ ਆ, ਇੰਨੀ ਠੰਡ ਜੇ ਆ, ਧੁੱਪ ਲੱਗੀ ਆ ਫਿਰ ਵੀ ਬਹੁਤ ਠੰਡ ਆ। ਜਿੰਨਾ ਵੀਰਾਂ ਦੇ ਹਜੇ ਪੇਪਰ ਨਹੀਂ ਬਣਦੇ ਨਾਲ, ਉਹ ਮੇਰੇ ਵੀਰ ਚਲੋ ਉਹਨਾਂ ਚਿਰ ਜਿੰਨਾ ਚਿਰ ਇੱਥੇ ਕੰਮ ਮਿਲਦਾ ਠੀਕ ਆ।
ਹਾਂ
ਤੇ ਮੇਰੇ ਵੀਰ ਕਿਸੇ ਦਾ ਸਪੇਨ ਹੈਗਾ ਨਾ ਕੋਈ, ਤੇ ਉੱਥੇ ਪੇਪਰ ਬਣਵਾ ਲਓ, ਪੇਪਰ ਵੀ ਬਣ ਜਾਂਦੇ, ਕੰਮ ਕੁੰਮ ਵੀ ਕਹਿੰਦੇ ਮਿਲ ਜਾਂਦਾ ਵਾ।
ਹਾਂ ਹਾਂ ਹਾਂ।
ਤੇ ਮੇਰੇ ਵੀਰ ਇੱਥੋਂ ਸਪੇਨ ਚੱਲ ਜਾਓ, ਜਾਂ ਫਿਰ ਇਕੱਲਾ ਕੰਮ ਕਰਨਾ, ਜਿਨ੍ਹਾਂ ਦੇ ਪੇਪਰ ਲੱਗੇ ਤੇ ਕੰਮ ਨਹੀਂ ਮਿਲਦੇ, ਫਿਰ ਜਰਮਨ ਚੱਲ ਜਾਓ।
ਜਿਹੜੇ
ਦੋ ਮੁੰਡੇ ਗਏ ਜਰਮਨ।
ਜਿਨ੍ਹਾਂ ਕੋਲੇ ਉਤਲੇ ਉਤਲੇ ਸ਼ਹਿਰਾਂ 'ਚ ਕੰਮ ਨਹੀਂ ਆ, ਬਰੋਨਾ ਜਿਵੇਂ ਆਪਣਾ ਹੋ ਗਿਆ, ਮਿਲਾਨ ਹੋ ਗਿਆ, ਉਹ ਰੋਮਾ ਚਲੇ ਜਾਓ, ਰੋਮਾ ਕੰਮ ਚੱਲ ਪਿਆ ਹੁਣ।
ਰੋਮਾ ਵੀ ਰੋਮਾ ਵੀ ਕੰਮ ਹੈਗਾ ਪਰ ਥੋੜਾ ਇਦਾਂ ਹੀ ਇਟਲੀ 'ਚ ਸਾਰੇ 'ਚ
ਹਾਂ, ਉੱਥੇ ਖਰਚੇ ਖੁਰਚੇ ਨਿਕਲੀ ਜਾਣਗੇ, ਟੁੱਟਵੀਆਂ ਦਿਹਾੜੀਆਂ ਲੱਗੀ ਜਾਂਦੀਆਂ ਨੇਗੀਆਂ, ਆਪਣਾ ਸਾਡੀਆਂ ਛੋਟੀਆਂ ਖਿੱਚੀ ਜਾਂਦਾ ਬੰਦਾ ਕੀਵੀ ਦੀਆਂ, ਅੰਗੂਰਾਂ ਦੀਆਂ, ਜਿਹੜਾ
ਅਹ ਤੇ ਆਹੋ, ਤੇ ਮੇਰਾ ਵੀਰ ਨਹੀਂ ਤੇ ਫਿਰ ਸਪੇਨ ਚੱਲ ਜਾਓ, ਕਿਸੇ ਦਾ ਹੈਗਾ ਸਪੇਨ ਵੀ ਕੰਮ ਕੁੰਮ ਹੈਗੇ ਆ, ਜਰਮਨ ਵੀ ਹੈਗੇ ਆ। ਤੇ ਕੰਮ ਕੁੰਮ ਲਾਓ, ਪੈਸੇ ਪੂਸੇ ਕਰ ਲਓ ਆਪਣੇ ਪੇਪਰਾਂ ਪੂਪਰਾਂ ਜੋਗੇ ਕਰ ਲਓ, ਬਾਅਦ 'ਚ ਫਿਰ ਹੌਲੀ ਹੌਲੀ ਖਰਚਾ ਖੁਰਚਾ ਤੇ ਲੰਘੂਗਾ ਹੀ।
ਖਰਚਾ ਖਰਚਾ ਖੁਰਚਾ ਨਿਕਲ ਜਾਊ। ਹਾਂ
ਤੇ ਇਸ ਕਰਕੇ ਤਾਂ ਕਰਕੇ ਕਿੰਨੇ ਵੀ ਚੱਲ ਜਾਓ ਉੱਥੇ ਚੱਲ ਜਾਓ, ਫੇਰ ਇੱਥੇ ਆ ਜਿਓ ਤੇ ਪੇਪਰ ਪੂਪਰ ਬਣ ਜਾਂਦੇ ਆ।
ਹਾਂ,
ਤੇ ਚਲੋ ਮਿਲਦੇ ਤੁਹਾਨੂੰ ਮਾਰਕੀਟ ਮਿਲਦੇ ਅੱਗੇ ਜਾ ਕੇ, ਫਿਰ ਦੱਸਦੇ ਕੋਈ ਨਾ ਕੋਈ ਨਾ ਕੋਈ ਨਵੀਂ ਤਾਜੀ। ਉਹ ਚੱਲਣ ਡਿਆ ਬਾਸਕਟਬਾਲ ਚੱਲਣ ਡਿਆ ਉਹ ਤੇ ਉਹ ਬਾਸਕਟਬਾਲ ਚੱਲਣ ਡਿਆ। ਆਹ ਚਰਚ
ਲੁੱਟ ਲਾ ਕੇ ਭੈਣ ਤੇਰੇ ਹੀ ਚੱਲਿਆ ਯਾਰ।
ਆਹ ਪੱਤੇ ਸੁੱਕ ਗਏ, ਇੰਨੀ ਠੰਡ ਆ ਵੇਖ ਲਓ, ਪੱਤੇ ਸੁੱਕ ਕੇ ਝੜ ਕੇ ਥੱਲੇ ਡੇ ਪਏ ਸਾਰੇ।
ਆ ਮੈਂ ਕਿੱਥੇ ਸੁੱਕੇ ਹੋਏ।
ਠੰਡ ਬੜੀ ਆ ਨਾ ਤਾਂ ਕਰਕੇ, ਤੇ ਧੁੱਪ ਪੂਰੀ ਲੱਗੀ ਆ ਤੇ ਠੰਡ ਪੂਰੀ ਆ।
ਕਿਆ ਬੰਦੇ ਦੀ ਡਿਊਟੀ ਉਹਦੇ ਉੱਤੇ ਆ, ਉਹ ਉੱਤੇ ਖੜੇ ਘੰਟੀ ਮਾਰਨੀ ਆ।
ਹਾਂ ਆਹ ਵੇਖੋ,
ਉੱਤੇ ਤੇ ਘੰਟੀ ਵੀ ਲੱਗੀ ਵੀ ਆ, ਉਹਨੇ ਮਾਰਨੀ ਆ ਮੁੰਡਾ।
ਆਹੋ ਆਹੋ ਉਹ ਮਿਲਦਾ ਵਾ
ਆ ਇਹਨੇ ਘੰਟੀ ਮਾਰਨੀ ਆ ਵਿੱਚ ਜਾ ਕੇ।
ਘੰਟੇ ਦੇ ਦਸ ਕਬੂਤਰ ਲੱਭਣ ਦੇ ਆਪਣਾ ਦਾਣਾ।
ਇਹ ਡਾਉਣੇ ਆ ਉੱਤੋਂ।
ਇੱਕ ਇੰਡੀਆ ਡਾਉਣੇ ਆ ਆਹ ਉੱਡ ਗਿਆ ਕਿ ਨਹੀਂ? ਇਦਾਂ ਡਾਉਣੇ ਆ। ਤੁਸੀਂ ਕਿੱਧਰ ਚਲ ਗਏ ਜੇ? ਆ ਇੰਡੀਆ ਵਾਲੇ ਇੱਥੇ ਆ ਰਹਿੰਦੇ ਆ ਤੰਬੂ ਬਣਾ ਕੇ, ਜਿੱਦਾਂ ਕੋਈ ਘਰ ਨਹੀਂ ਹੈਗਾ। ਆਹ ਵੇ ਤੰਬੂ ਬਣਾਏ ਆ ਨਾ।
ਬਦਨਾਮ ਕਰੀ ਜਾਂਦਾ।
ਹਾਂ ਵੇ ਆਹ ਹਾਲ ਜੇ ਇੱਥੇ ਤੰਬੂ ਬਣਾ ਬਣਾ ਰਹਿਣ ਦੇ।
ਤਾਂ ਪੁੱਛਣਾ ਗੱਡੀ ਅੰਦਰ ਕਿਵੇਂ ਗਈ ਆ, ਗੇਟ ਛੋਟਾ ਜਿਹਾ ਕਿ।
ਆਹ ਉਹ ਵੇਖ ਗੱਡੀ, ਆਹ ਵੇਖੋ ਗੱਡੀ ਦੇ ਉੱਤੇ ਕਿੱਦਾਂ ਮੋਟਰਸਾਈਕਲ ਲੱਦਿਆ ਵਾ। ਬੜਾ ਮਹਿੰਗਾ, ਗੱਡੀ ਨਾਲੋਂ ਮਹਿੰਗਾ। ਆ ਗਏ ਅਸੀਂ ਇਮੀਗ੍ਰੋਸ ਆ ਮਾਰਕੀਟ ਅਜੇ ਇਹੋ ਹੀ ਖੁੱਲੀ, ਹੋਰ ਕੋਈ ਨਹੀਂ ਖੁੱਲੀ।
ਮੋਟਰਸਾਈਕਲ ਆ। ਕੱਠ ਦਿਖਾ ਦੇ ਇੱਧਰ ਨੂੰ ਬਰਾਤ ਆਈ ਹੋਈ।
ਇਕੱਠ ਪੂਰਾ ਵਾ, ਵੇਖੋ ਗੱਡੀਆਂ ਲੱਗੀਆਂ ਵਾ। ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਇਹ ਕੀ ਕਰਾਉਂਦਾ ਹੱਥ। ਆ ਗਏ ਅਸੀਂ ਇਮੀਗ੍ਰੋਸ। ਆ ਚੱਪਲਾਂ ਆ, ਬਾਕੀ ਸ਼ੈਂਪੂ ਸ਼ੈਂਪੂ ਜੋ ਲੈਣਾ, Baby lotion, baby Johnson lotion ਤੇ ਸ਼ੈਂਪੂ ਸ਼ੈਂਪੂ ਕੀ ਲੈਣਾ ਵਾ ਕਾਲੀ ਤੈਨੂੰ?
ਲੋਸ਼ਨ, ਬੇਬੀ ਲੋਸ਼ਨ ਹੈ।
ਤੂੰ ਕੀ ਲੈਣਾ ਤੈਨੂੰ ਦੱਸ, ਸ਼ੈਂਪੂ ਲੈਣਾ ਕਿ ਜਾਂ ਉਹ ਲੈਣਾ ਆ? ਆ ਡਵ, ਆ ਡਵ ਡਵ ਬੇਬੀ ਜੌਨਸਨ ਹੈ ਨਹੀਂ ਆ। ਆਹ ਹੁੰਦਾ ਫੇਸ ਤੇ ਲਾਉਣ ਲਈ, ਫੇਸ ਤੇ ਲਾ ਕੇ ਰੱਖਣਾ, ਗੋਰਾ ਚਿੱਟਾ ਹੋ ਜਾਂਦਾ ਬੰਦਾ। ਇੱਕ ਇਹ ਫਲੇਵਰ ਤੇ ਇੱਕ ਆਹ ਫਲੇਵਰ ਅਨਾਰ ਵਾਲਾ, ਤੇ ਫੇਸ ਤੇ ਪੰਦਰਾਂ ਮਿੰਟ ਲਾ ਕੇ ਰੱਖਣਾ ਤੇ ਗੋਰਾ ਹੋ ਜਾਂਦਾ, ਗੋਰਾ ਹੋ ਜਾਂਦਾ ਇਹਨਾਂ।
ਇਹ ਜੁੱਤੋ ਕਾ ਇਹ ਜੋ ਇਹ ਜੁੱਤੋ ਮੀਕੋ
ਆ ਵੀ ਆ ਇੱਕ ਕੋਕੋਨਟ ਵਾਲਾ ਵਾ,
ਕੀ ਕੀ ਆ?
ਕੋਕੋਨਟ ਦਾ ਫੇਸ ਗੋਰਾ ਚਿੱਟਾ ਕਰਨਾ ਹੋਵੇ।
ਹਾਂ, ਕਾਲੀ ਲਾ ਲਾ। ਪੂਰਾ ਚਿੱਟਾ ਨਹੀਂ ਕਰੀਦਾ ਹੁੰਦਾ।
ਹੋਰ ਵੀ ਫਲੇਵਰ ਹੈਗੇ ਆ ਵੇਖੋ, ਲੈਮਨ, ਕੋਕੋਨਟ, ਆਵਾਕੋਡਾ। ਚੱਲ
ਇਹ ਜੁੱਤੋ ਮੀਕੋ Perché?
ਨੋ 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 piace,
Tu parli italiano?
poco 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 italiano।
Poco poco va bene. Va bene. ਹਾਂ, ਫਾਇਰ ਤਾਂ ਲੱਗਿਆ ਹੋਇਆ।
ਆ ਫੈਰ ਤਾਂ ਲੱਗਾ ਆ ਪੇਸਟ ਦਾ
ਦੋ ਰੁਪਈਏ ਵਾਲਾ ਨੜਿਨਵੇਂ ਪੈਸਿਆਂ ਚ।
ਤੇ ਪੇਸਟ ਦਾ ਆ ਵੀ ਹੈਗੀ ਜੀ ਇੰਡੀਆ ਵਾਲੀਆਂ ਆਹ ਜਿਹੜੀਆਂ ਹੁੰਦੀਆਂ, ਇਹ ਚ ਫਲੇਵਰ ਬੜੇ ਆ ਪਰ। ਤੇ ਆ ਵਾ ਸੈਂਸੋਡਾਈਨ, ਆ ਵੀ ਹੈਗੀ ਆ। ਤੇ ਸੈਂਸੋਡਾਈਨ ਜ਼ਿਆਦਾ ਵਧੀਆ ਹੀ ਉਹ ਵਰਤੀ ਦੀ ਆ ਜਿਹੜੀ, ਇਹ ਆਉਂਦੀ ਆ ਪੰਜਾਂ ਦੀ, ਉਹ ਆਉਂਦੀ ਨੱਬੇ ਸੈਂਟਾਂ ਦੀ। ਆਹ ਵੇਖੋ ਬਰੱਸ਼, ਬਰੱਸ਼ ਕਿੰਨੇ ਸ਼ਾਨਦਾਰ, ਇਹ 'ਚ ਖੜਨਾ ਇੱਕ ਆਹ ਇਲੈਕਟ੍ਰਿਕ ਆ ਵੀ ਵਧੀਆ ਵਾ। ਆਹ ਖੜਨਾ ਔਰ ਔਰਲ ਬੀ ਦਾ, ਨਾਲ ਔਰਲ ਬੀ ਦੀ ਪੇਸਟ ਵੀ ਖੜਨੇ ਇੱਕ, ਇਹ ਵਧੀਆ। ਕਲਰ ਲੈਨੇ ਆ ਬਲੈਕ ਤੇ ਬਾਕੀ ਮਿਲਦੇ ਤੁਹਾਨੂੰ।